ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਉਣ ਲੱਗੇ ਹਾਂ ਅਸੀਂ ਪੂਰੀਆਂ, ਤੇ ਮੈਂ ਉਸ ਸਾਈਡ ਬੈਠੀ ਸੀ ਤਾਂ ਧੂੰਆਂ ਉਧਰ ਚਲਿਆ ਗਿਆ, ਇੱਧਰ ਆਈ ਤਾਂ ਧੂੰਆਂ ਇੱਧਰ ਆ ਗਿਆ। ਇਹ ਹੈ ਹਾਲ ਅੱਜ ਦਾ। ਅਸੀਂ ਬਣਾਉਣ ਲੱਗੇ ਹਾਂ ਜੀ ਆਟੇ ਦੀਆਂ ਪੂਰੀਆਂ। ਮੇਰਾ ਤਾਂ ਇਹ ਮੰਨਣਾ ਹੈ ਕਿ ਜੇ ਡਾਕਟਰ ਦਾ ਤੁਸੀਂ ਫਾਇਦਾ ਕਰਾਉਣਾ ਚਾਹੁੰਦੇ ਹੋ ਤਾਂ ਓਇਲੀ ਖਾਣਾ ਰੱਜ ਕੇ ਖਾਓ ਅਤੇ ਅਖੀਰ 'ਚ ਜਾ ਕੇ ਜੀ ਡਾਕਟਰ ਦੀ ਜੇਬਾਂ ਤੁਸੀਂ ਪੂਰੀਆਂ ਭਰ ਦਿਓ ਪੈਸਿਆਂ ਨਾਲ। ਅਤੇ ਇਹੀ ਗੱਲ ਅੱਜ ਬਣੀ ਕਿ ਮੋਰਨਿੰਗ 'ਚ ਜੀ ਆਪਾਂ ਜੋ ਹੈ ਸਟਾਰਟ ਕਰਤਾ ਜੀ ਓਇਲੀ ਖਾਣ ਦਾ ਕੰਮ, ਅਤੇ ਪੂਰੀਆਂ ਬਣਾਈਆਂ, ਅਤੇ ਸਾਰਾ ਦਿਨ ਜੋ ਪਰੇਸ਼ਾਨੀ ਦਾ ਅਹਿਸਾਸ ਹੋਇਆ ਉਸ ਦਾ ਪਛਤਾਵਾ ਤਾਂ ਸਾਰਾ ਦਿਨ ਹੀ ਰਹਿੰਦਾ ਹੈ। ਉਹੀ ਗੱਲ ਸਾਡੇ ਨਾਲ ਬਣੀ। ਪਰ ਮੈਂ ਸੋਚਦੀ ਸੀਗੀ ਅਸੀਂ ਜੋ ਬਣਾਈ ਸੀਗੀਆਂ ਉਹ ਆਟੇ ਦੀਆਂ ਪੂਰੀਆਂ ਬਣਾਈ ਸੀਗੀਆਂ, ਪਰ ਜਿਹੜੇ ਮੈਦੇ ਦੀਆਂ ਖਾਂਦੇ ਨੇ ਉਹਨਾਂ ਦਾ ਕੀ ਹਾਲ ਹੁੰਦਾ ਹੋਣਾ। ਤਾਂ ਜੀ ਕੰਨਾਂ ਨੂੰ ਹੱਥ ਲਾ ਕੇ ਹੁਣ ਤਾਂ ਜੀ ਥੋੜ੍ਹੇ ਜੋ ਹੈ ਗੈਪ ਪਾ ਕੇ ਹੀ ਆਪਾਂ ਪੂਰੀਆਂ ਦਾ ਪੰਗਾ ਲਵਾਂਗੇ ਨੈਕਸਟ ਟਾਈਮ, ਕਿਉਂਕਿ ਬਹੁਤ ਜ਼ਿਆਦਾ ਹੈਵੀ ਕੰਮ ਹੋ ਜਾਂਦਾ ਹੈ ਅਤੇ ਇੱਕ ਜੋ ਹੈ ਧੂੰਆਂ ਬਹੁਤ ਸੀਗਾ ਅਤੇ ਚੁੱਲ੍ਹੇ ਦੀ ਗਲਤ ਡਾਇਰੈਕਸ਼ਨ ਹੈ ਮੈਨੂੰ ਫੀਲ ਹੁੰਦਾ ਹੈ, ਅਤੇ ਧੂੰਆਂ ਤਾਂ ਸਿੱਧਾ ਸਿਰ 'ਤੇ ਆਉਂਦਾ ਹੈ। ਤਾਂ ਕਿਉਂ ਨਾ ਜੀ ਆਪਾਂ ਜੋ ਹੈ ਇਹ ਓਇਲ ਨੂੰ ਥੋੜ੍ਹਾ ਜਿਹਾ ਹੁਣ ਘਟਾਉਂਦੇ ਹਾਂ। ਅਤੇ ਇੱਧਰ ਜੀ ਆਪਣੇ ਜੋ ਹੈ ਮਸ਼ੀਨ ਦਾ ਕੰਮ ਸਟਾਰਟ ਹੋ ਗਿਆ ਸੀਗਾ, ਕੱਪੜੇ ਧੋਣੇ ਸੀਗੇ, ਪੈਂਡਿੰਗ ਪਏ ਸੀਗੇ ਕਈ ਦਿਨਾਂ ਤੋਂ, ਤਾਂ ਹੁਣ ਤਾਂ ਜੋ ਹੈ ਇਹ ਫਾਈਨਲ ਜੋ ਅੱਜ ਕੱਪੜੇ ਧੋਣੇ ਹੀ ਸੀਗੇ। ਤਾਂ ਆਪਾਂ ਜੀ ਲਾ ਲਈ ਸੀਗੀ ਮਸ਼ੀਨ, ਅਤੇ ਸਾਰੇ ਕੰਮ ਆਪਣੇ ਜੋ ਹੈ ਅਜੇ ਰਹਿੰਦੇ ਹੀ ਸੀਗੇ, ਬਸ ਜੋ ਹੈ ਸਵੇਰ ਦਾ ਨਾਸ਼ਤਾ ਅਤੇ ਜੋ ਹੈ ਕਿਚਨ ਕਲੀਨ ਕਰਕੇ ਆਪਾਂ ਜੀ ਹੋ ਗਏ ਸੀਗੇ ਫ੍ਰੀ। ਅਤੇ ਇੱਧਰ ਮੈਂ ਤਣੀ 'ਤੇ ਪਾ ਤੇ ਕੱਪੜੇ, ਅਤੇ ਕੱਪੜੇ ਸੁੱਕੀ ਜਾਣਗੇ, ਅਤੇ ਆਪਣਾ ਇੱਕ ਰਾਊਂਡ ਤਾਂ ਜੋ ਹੈ ਕੰਪਲੀਟ ਹੋ ਗਿਆ ਸੀਗਾ। ਅਤੇ ਅੱਜ ਕਈ ਜੋ ਹੈ ਹੈਵੀ ਕੱਪੜੇ ਵੀ ਧੋਤੇ ਸੀਗੇ ਮਸ਼ੀਨ 'ਚ। ਸਤਿ ਸ਼੍ਰੀ ਅਕਾਲ ਜੀ YouTube family, ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਤੇ ਗਰਮੀਆਂ ਜੀ ਆ ਗਈਆਂ ਤੇ ਹੁਣ ਜੀ ਬਸ ਚਾਰੇ ਪਾਸੇ ਜੋ ਹੈ ਤਪਸ ਹੀ ਰਹਿਣੀ ਹੈ। ਤਾਂ ਕਿਉਂ ਨਾ ਜੀ ਆਪਣੇ ਸਰੀਰ ਨੂੰ ਜੋ ਹੈ ਐਕਟਿਵ ਰੱਖੀਏ, ਕਿਉਂਕਿ ਤਲੀਆਂ ਚੀਜ਼ਾਂ ਖਾਧੀਆਂ ਸੀਗੀਆਂ ਅੱਜ ਮਾਰਨਿੰਗ 'ਚ ਤੇ ਜੋ ਹੈ ਧੂਏ 'ਚ ਕੰਮ ਕੀਤਾ, ਤਾਂ ਉਹਦੇ ਨਾਲ ਜੋ ਹੈ ਸਿਰ 'ਚ ਹੋ ਗਿਆ ਬਹੁਤ ਜ਼ਿਆਦਾ ਸਟ੍ਰੈਸ। ਤੇ ਉਹਨੂੰ ਜੀ ਰਿਲੈਕਸ ਕਰਨ ਲਈ ਆਪਾਂ ਪਹਿਲਾਂ ਸੋਚਿਆ ਕਿ ਰੈਸਟ ਕਰੀਏ, ਪਰ ਸੋਚਿਆ ਕਿ ਰੈਸਟ ਕਰਕੇ ਤਾਂ ਹੋਰ ਵੀ ਜੋ ਹੈ ਤਬੀਅਤ ਖਰਾਬ ਹੋ ਜਾਣੀ ਹੈ। ਤਾਂ ਇਸ ਕਰਕੇ ਜੀ ਆ ਗਏ ਹਾਂ ਆਪਣੇ ਬਾਹਰ ਫਾਰਮ ਹਾਊਸ ਤੇ, ਤੇ ਇੱਥੇ ਜੋ ਹੈ ਥੋੜਾ ਟਾਈਮ ਸਪੈਂਡ ਕੀਤਾ ਆਪਣੇ ਪਸ਼ੂਆਂ ਨਾਲ। ਤੇ ਅੱਜ ਜੋ ਹੈ ਹਸਬੈਂਡ ਵੀ ਘਰੇ ਨੇ, ਤਾਂ ਸੋਚਿਆ ਕਿਉਂ ਨਾ ਜੋ ਆਪਣੇ ਕੰਮ ਰਹਿੰਦੇ ਨੇ ਉਹ ਨਿਪਟਾ ਲਈਏ। ਜਿਵੇਂ ਕਿ ਬੱਦਲ ਵੀ ਨੇ ਤੇ ਮੀਂਹ ਵੀ ਆ ਸਕਦਾ ਹੈ, ਇਸ ਕਰਕੇ ਸੋਚਦੀ ਹਾਂ ਕਿ ਇੱਕ ਤਾਂ ਪਾਥੀਆਂ ਜੋ ਹੈ ਆਪਾਂ ਪਹੁੰਚਾਈਏ ਆਪਣੇ ਟਿਕਾਣੇ ਤੇ, ਤੇ ਨਾਲ ਹੀ ਜੋ ਹੈ ਪਿਛਲੀ ਪਾਸੇ ਜੋ ਹੈ ਚੁੱਲ੍ਹੇ ਵਾਲੇ ਪਾਸੇ ਸਫਾਈ ਕਰਨ ਵਾਲੀ ਹੈ, ਉਹ ਵੀ ਥਾਂ ਧੋਣੀ ਹੈ ਤਾਂ ਉਹ ਧੋਨੇ ਹਾਂ ਤੇ ਰਹਿੰਦੇ ਕੰਮ ਆਪਣੇ ਕੰਪਲੀਟ ਕਰਦੇ ਹਾਂ। ਤੇ ਬਲੌਗ ਤੇ ਪਹਿਲੀ ਵਾਰ ਹੋ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਜੀ ਸਾਰੇ ਅਸਤਰ ਸ਼ਸਤਰ ਧਾਰਨ ਕਰਕੇ ਜੀ ਆਪਾਂ ਲੱਗ ਗਏ ਸੀਗੇ ਆਪਣੇ ਕੰਮਾਂ 'ਚ। ਤੇ ਇਸ ਤੋਂ ਬਾਅਦ ਜੀ ਆਪਾਂ ਸਭ ਤੋਂ ਪਹਿਲਾਂ ਜੀ ਚੱਕਿਆ ਆਪਣਾ ਹਥਿਆਰ, ਯਾਨੀ ਕਿ ਝਾੜੂ, ਤੇ ਸਾਰੀ ਜੋ ਹੈ ਕਲੀਨਿੰਗ ਕਰਤੀ। ਤੇ ਉਸ ਤੋਂ ਬਾਅਦ ਜੀ ਲਾਈ ਜੀ ਪਾਈਪ ਲਾਈਨ, ਜੋ ਕਿ ਸਾਨੂੰ ਦੇ ਗਈ ਧੋਖਾ ਕਿ ਟੈਂਕੀ ਦਾ ਪਾਣੀ ਖਾਲੀ ਹੈ। ਤੇ ਆਪਾਂ ਜੀ ਕਰਤਾ ਕੈਂਸਲ ਅੱਜ ਧੋ ਧੋਆਈ ਦਾ ਕੰਮ, ਕਿਉਂਕਿ ਹੋਰ ਕੰਮ ਵੀ ਆਪਾਂ ਨੂੰ ਉਡੀਕ ਰਹੇ ਸੀਗੇ। ਤਾਂ ਮੈਂ ਤੇ ਮੇਰੇ ਕੰਮ ਤਾਂ ਜੋ ਹੈ ਨਿਬੜਦੇ ਹੀ ਨਹੀਂ ਸਾਰਾ ਦਿਨ। ਮੇਰੇ ਨਾਲ ਹੀ ਇਵੇਂ ਹੁੰਦਾ ਹੈ ਕਿ ਸਾਰੀ ਹਾਊਸ ਵਾਈਫ ਦਾ ਇਹੀ ਕੰਮ ਹੈ ਕਿ ਇੱਕ ਕੰਮ ਛੱਡਦੇ ਹਾਂ ਤੇ ਦੂਜਾ ਜੋ ਹੈ ਵੇਟ ਕਰਦਾ ਹੁੰਦਾ ਹੈ ਕਿ ਆ ਮੈਨੂੰ ਕਰ ਦੇ, ਤੇ ਨਹੀਂ ਤਾਂ ਖਲਾਰਾ ਪੈ ਜਾਣਾ ਹੈ।
ਵਧੀਆ ਨੇ।
ਸ਼ਾਮ ਦਾ ਮਾਹੌਲ ਔਰ ਹੂੰ ਚਾਹ ਪੀ ਰਹੇ ਹਾਂ।
ਹਾਂ, ਬਿਲਕੁਲ ਬਿਲਕੁਲ, ਅੱਛਾ ਲੱਗ ਰਿਹਾ ਫੀਲ, ਬਿਲਕੁਲ।
ਹੁਣ ਪਾਪਾ ਸੌਣ ਨੂੰ ਵੀ ਜੀ ਕਰਦਾ ਵਿੱਚ।
ਹੂੰ।
ਆ ਚੱਕਰ ਹੋ ਗਿਆ।
ਇਹ ਕੋਲੇ ਬਹਿ ਕੇ ਬਸ ਐਂ ਕਰਦੇ ਆ।
ਮੈਨੂੰ ਤਾਂ ਲੱਗਦਾ ਅੱਜ ਮੂੰਗੀ ਮਸਰੀ ਵੀ ਨਹੀਂ ਬਣਦੀ ਲੱਗਦੀ।
ਕਾਹਤੋਂ?
ਕੈਮਰੇ ਦੇ ਪਿੱਛੇ ਪਏ ਆ, ਅੱਜ ਕੁਝ ਨਹੀਂ ਬਣਦਾ।
ਅੱਛਾ, ਮੇਰਾ ਚਾਅ ਬਹੁਤ ਹੈ ਤੁਹਾਨੂੰ ਯਾਰ। ਹੈਂ, ਇੰਨਾ ਚਾਅ ਹੈ ਮੇਰਾ, ਉਹ ਕਦੇ ਖੇਤਾਂ 'ਚ ਲੈ ਜਾਂਦੇ ਹੋ।
ਪਾਣੀ ਦੀ।
ਇਹੀ ਚੱਲ ਜੂਗਾ ਆਹੀ ਸਮਾਨ ਜੇ ਦਾਲ ਨਾ ਬਣੀ।
ਕੀ? ਤੇ ਉਹ ਫਿਰ ਉਹ ਬਣ ਜਾਊਗਾ। ਉਹ ਬੜਾ ਭੌਂ
ਪਰ ਉਹ ਵੀ ਬਣਾਉਣ ਵਾਲਾ ਚਾਹੀਦਾ, ਤਾਂ ਆਪਾਂ ਤਾਂ ਕੈਮਰੇ ਤੇ ਲੱਗੇ।
ਉਹ ਸਾਲਾ ਬੜਾ ਭੌਂਕ ਰਿਹਾ ਵੀ ਧੌਣ ਮਰੋੜ ਦਿੰਦੇ। ਕੋਈ ਨਾ ਕੋਈ ਨਾ, ਤੂੰ ਚਾੜ ਦੇ ਅੱਜ।
ਚਾਰ ਇੰਨੀ ਕਿਲੋ
ਮੈਂ ਨਾ ਸਟੀਲ ਦੇ ਪੰਜ ਪਾਏ ਸੀ।
ਸਟੀਲ ਦੇ ਗਲਾਸ ਪੰਜ, ਬਈ ਗਲਾਸ ਕਹਿ ਲਓ।
ਓਏ ਕੱਪ। ਯਾਰ ਮੰਮਾ, ਇੱਥੇ ਕੱਪ ਵੀ ਪਿਆ ਹੋਣਾ ਆ, ਪਿਆ। ਪੰਜ ਪਾਏ ਸੀ ਇਹ ਪਤਾ।
ਲੋ ਜੀ, ਹੁਣ ਜੋ ਹੈ ਕਰਕੇ ਸ਼ੂਟਿੰਗ ਆ ਗਏ ਤੇ ਹੁਣ ਬਣਾਉਂਦੇ ਹਾਂ ਮੂੰਗੀ ਮੂੰਗੀ ਦੀ ਦਾਲ ਸਾਬਤ, ਤੇ ਬਹੁਤ ਟੇਸਟੀ ਲੱਗਦੀ ਹੈ। ਤੇ ਸਾਡੇ ਜੀ ਇੱਧਰ ਮਾਲਵੇ ਏਰੀਏ 'ਚ ਮੂੰਗੀ ਦੀ ਦਾਲ ਜੋ ਹੈ, ਜੇ ਕੋਈ ਵੱਡ ਵਡੇਰੇ ਦਾ ਮੱਥਾ ਟੇਕਣਾ ਹੈ ਜਾਂ ਫਿਰ ਕੋਈ ਵੀ ਫੰਕਸ਼ਨ ਹੁੰਦਾ ਹੈ ਤਾਂ ਮੂੰਗੀ ਦੀ ਦਾਲ ਤਾਂ ਜੀ ਮਸਟ ਹੈ, ਜ਼ਰੂਰ ਬਣਦੀ ਹੈ। ਤੇ ਹੁਣ ਆਪਾਂ ਜੋ ਹੈ ਬਣਾਉਂਦੇ ਹਾਂ ਮੂੰਗੀ ਦਾਲ, ਤੇ ਧੋ ਕੇ ਜੀ ਇਹਨੂੰ ਜੋ ਹੈ ਬੋਇਲ ਕਰਦੇ ਹਾਂ ਤੇ ਫਿਰ ਬਾਅਦ 'ਚ ਜੋ ਹੈ ਤੜਕਾ ਲਾਵਾਂਗੇ।
ਜੀਵਨ 'ਚ ਉਹ ਬੰਦਾ ਜਿਹਦੇ ਨਾਲ ਅਸੀਂ ਆਪਣਾ ਹਾਸਾ ਅਤੇ ਆਪਣੀ ਖੁਸ਼ੀਆਂ ਸ਼ੇਅਰ ਕਰ ਸਕਦੇ ਹਾਂ, ਉਹ ਤਾਂ ਕਰਮਾਂ ਵਾਲਿਆਂ ਨੂੰ ਹੀ ਮਿਲਦਾ ਹੈ। ਅਤੇ ਕਿਉਂ ਨਾ ਜੀ ਜਦੋਂ ਕੋਈ ਆਪਣੇ ਲਾਈਫ 'ਚ ਇਹੋ ਜਿਹਾ ਬੰਦਾ ਹੈ ਜੋ ਕਿ ਹਸਮੁਖ ਹੈ ਅਤੇ ਖੁਸ਼ੀਆਂ ਜੋ ਹੈ ਸਾਡੇ ਨਾਲ ਵੰਡਦਾ ਹੈ, ਤਾਂ ਕਿਉਂ ਨਾ ਆਪਾਂ ਵੀ ਜੋ ਹੈ ਉਹਦੇ ਨਾਲ ਖੁਸ਼ੀਆਂ ਵੰਡੀਏ ਅਤੇ ਆਪਣਾ ਜੋ ਹੈ ਜੀਵਨ ਚੰਗਾ ਬਣਾਈਏ, ਕਿਉਂਕਿ ਖੁਸ਼ੀਆਂ ਜੋ ਹੈ ਬੜੇ ਕਰਮਾਂ ਨਾਲ ਮਿਲਦੀਆਂ ਨੇ ਅਤੇ ਬਹੁਤ ਜੋ ਹੈ ਛੋਟੇ ਟਾਈਮ ਲਈ ਮਿਲਦੀਆਂ ਨੇ। ਤਾਂ ਕਿਉਂ ਨਾ ਜੀ ਆਪਣੀ ਖੁਸ਼ੀਆਂ ਨੂੰ ਆਪਾਂ ਝੋਲੀ 'ਚ ਸੰਭਾਲ ਕੇ ਰੱਖੀਏ ਅਤੇ ਹਮੇਸ਼ਾ ਜੋ ਹੈ ਪਰਮਾਤਮਾ ਦਾ ਸ਼ੁਕਰ ਕਰੀਏ। ਅਤੇ ਉਹੀ ਅੱਜ ਗੱਲ ਹੋਈ ਅਤੇ ਬਹੁਤ ਜੋ ਹੈ ਅਮਨਿੰਦਰ ਨਾਲ ਸਾਡਾ ਟਾਈਮ ਬਹੁਤ ਚੰਗਾ ਬਤੀਤ ਹੋਇਆ ਅਤੇ ਬਹੁਤ ਸਾਨੂੰ ਖੁਸ਼ੀ ਹੋਈ। ਅਤੇ ਹੁਣ ਜੋ ਹੈ ਜਦੋਂ ਉਸਦਾ ਜਾਣ ਦਾ ਟਾਈਮ ਜੋ ਹੈ ਨੇੜੇ ਆਉਂਦਾ ਹੈ ਤਾਂ ਸਾਨੂੰ ਵੀ ਫੀਲ ਹੁੰਦਾ ਹੈ ਕਿ ਉਹ ਟਾਈਮ ਸਾਨੂੰ ਚੇਤੇ ਰਹਿਣਾ ਹੈ ਅਤੇ ਅਸੀਂ ਫਿਰ ਵੇਟ ਕਰਾਂਗੇ ਕਿ ਉਹ ਜਲਦੀ ਜਲਦੀ ਸਾਡੇ ਪਰਿਵਾਰ 'ਚ ਫਿਰ ਤੋਂ ਸ਼ਾਮਲ ਹੋਏ। ਅਤੇ ਇੱਧਰ ਜੀ ਆਪਾਂ ਜੋ ਹੈ ਡਿਨਰ ਦੀ ਤਿਆਰੀ ਕਰ ਰਹੇ ਸੀਗੇ। ਮੂੰਗੀ ਦਾਲ ਆਪਾਂ ਜੋ ਹੈ ਕੁੱਕਰ 'ਤੇ ਚੜ੍ਹਾਤੀ ਸੀਗੀ ਅਤੇ ਵਿਸਲ ਆਉਣ 'ਤੇ ਆਪਾਂ ਜੀ ਲਾਵਾਂਗੇ ਤੜਕਾ। ਅਤੇ ਉੱਧਰ ਜੀ ਸਾਰੇ ਜੋ ਹੈ ਟੋਕਰੇ ਦੇ ਸਾਰੇ ਕੱ ਭਾਂਡੇ ਜੋ ਹੈ ਆਪਾਂ ਸਮੇਟਣੇ ਸੀਗੇ, ਕਿਉਂਕਿ ਇਹ ਵੀ ਜੋ ਹੈ ਬਹੁਤ ਜ਼ਰੂਰੀ ਕੰਮ ਹੁੰਦਾ ਹੈ, ਕਿਉਂਕਿ ਅਸੀਂ ਜਦੋਂ ਭਾਂਡੇ ਧੋ ਕੇ ਪੁਰਾਣੇ ਭਾਂਡਿਆਂ 'ਤੇ ਹੀ ਜਦੋਂ ਰੱਖ ਦਿੰਦੇ ਹਾਂ ਤਾਂ ਜੋ ਹੈ ਚਿੱਟੇ ਜਿਹੇ ਦਾਗ ਪੈ ਜਾਂਦੇ ਨੇ, ਤਾਂ ਉਹ ਬਹੁਤ ਬੁਰੇ ਲੱਗਦੇ ਨੇ, ਤਾਂ ਜੋ ਹੈ ਸਾਫ਼ ਕੀਤੇ ਤੋਂ ਵੀ ਸਾਫ਼ ਨਹੀਂ ਹੁੰਦੇ। ਤਾਂ ਫਟਾਫਟ ਜੀ ਆਪਾਂ ਜੋ ਹੈ ਜਿੱਥੇ ਦੀ ਚੀਜ਼ ਸੀਗੀ ਉੱਥੇ ਟਿਕਾ ਕੇ ਜੀ ਆਪਾਂ ਜੋ ਹੈ ਹੋ ਗਏ ਸੀਗੇ ਫਰੀ, ਕਿਉਂਕਿ ਇਹ ਕੰਮ ਜੋ ਨੇ ਸਾਰਾ ਦਿਨ ਨਹੀਂ ਨਿਬੜਦੇ ਅਤੇ ਨਾਲ ਦੀ ਨਾਲ ਜੇ ਕੰਪਲੀਟ ਕਰੀਏ ਤਾਂ ਨਾਲ ਦੀ ਨਾਲ ਜੋ ਹੈ ਫਿਨਿਸ਼ ਹੋ ਜਾਂਦੇ ਨੇ। ਅਤੇ ਇਹ ਸੀਗਾ ਪੰਜੀਰੀ ਵਾਲਾ ਡੱਬਾ। ਕਿੰਨੇ ਦਿਨ ਤਾਂ ਇਹ ਸਾਡੇ ਤੋਂ ਲੁਕਿਆ ਰਿਹਾ, ਸਾਨੂੰ ਸੀਗਾ ਪੰਜੀਰੀ ਮੁੱਕ ਗਈ ਹੈ। ਉਸ ਤੋਂ ਬਾਅਦ ਜੀ ਇਹ ਸਾਨੂੰ ਲੱਭ ਗਿਆ ਅਤੇ ਹੁਣ ਪਤਾ ਨਹੀਂ ਕਿਸੇ ਨੇ ਉਸਨੂੰ ਭਾਂਡਿਆਂ ਦੇ ਵਿੱਚ ਹੀ ਲੁਕੋਤਾ। ਅਤੇ ਇਹ ਸਾਡੇ ਘਰ ਦਾ ਚੱਲਦਾ ਹੀ ਰਹਿੰਦਾ ਹੈ, ਜਸਟ ਮਜ਼ਾਕ ਹੀ ਸੀਗਾ, ਇਹ ਕੰਮ ਮੇਰੇ ਹੀ ਸੀਗੇ। ਪਤਾ ਨਹੀਂ ਚੱਲਦਾ ਕਈ ਵਾਰ ਖਲਾਰਾ ਸਾਂਭਦੇ ਸਾਂਭਦੇ ਕਿੱਥੇ ਚੀਜ਼ ਰੱਖ ਦਿੰਦੇ ਹਾਂ ਅਤੇ ਬਾਅਦ 'ਚ ਜਦੋਂ ਮਿਲਦੀ ਹੈ ਤਾਂ ਸਰਪ੍ਰਾਈਜ਼ ਹੀ ਹੋ ਜਾਂਦਾ ਹੈ। ਅਤੇ ਇੱਧਰ ਜੀ ਆਪਾਂ ਕਰਨ ਲੱਗੇ ਸੀਗੇ ਪਾਠ, ਅਤੇ ਪਾਠ ਤਾਂ ਕਰਨਾ ਬਹੁਤ ਜ਼ਰੂਰੀ ਹੈ, ਤੁਸੀਂ ਵੀ ਕਰਿਆ ਕਰੋ, ਮੈਡੀਟੇਸ਼ਨ ਵਗੈਰਾ ਜ਼ਰੂਰ ਕਰਿਆ ਕਰੋ। ਅਤੇ ਇੱਧਰ ਆਪਾਂ ਕਰਨ ਲੱਗੇ ਸੀਗੇ ਰੋਟੀਆਂ ਬਣਾਉਣ ਦੀ ਤਿਆਰੀ ਅਤੇ ਕਰ ਦਿੱਤੀ ਸੀਗੀ ਡਿਨਰ ਦੀ ਤਿਆਰੀ। ਅਤੇ ਇੱਧਰ ਜੀ ਇਹ ਸੀਗਾ ਅੱਜ ਦਾ ਡਿਨਰ। ਜੇ ਵੇਖਣ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟਸ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।